ਫਿਰ ਨੂੰ ਦਬਕੇ ਮਾਰ ਕੇ ਗयो ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲੂ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚ ਉਹ ਕਰਦੇ ਨੇ ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ ਮੈਂ ਉਹ ਕਰ ਦੂੰ ਮੈਂ ਫਲਾਣ ਕਰ ਦੂੰ ਮੈਂ ਢੀਂ ਕਰ ਦੂੰ ਪਤਾ ਨਹੀਂ ਆਪਣੇ ਆਪ ਨੂੰ ਕੱਡਾ ਕਿ ਨਾਡੂ ਖਾਂ ਸਮਝਦਾ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ੀਆਂ ਕਰਕੇ ਕਹਿੰਦੇ ਨੇ ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ ਪਹਿਲੀ ਤੇ ਗੱਲ ਤੁਸੀਂ ਰਹੀ ਹੋਈ ਪਾਰਟੀ ਦੇ ਪ੍ਰਧਾਨ ਜੀ ਹੁਣ ਜੇ ਬੰਦੇ ਵਾਲੀ ਗੱਲ ਹੈ ਤਾਂ ਉਹਨੇ ਇਹ ਕਹਦਾ ਜਵਾਬ ਜ਼ਰੂਰ ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਹੈ ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ ਤੁਹਾਡੀ ਪੀ ਸਾਡੀ ਧੀ ਕੋਈ ਫਰਕ ਨਹੀਂ ਚਲੋ ਤੁਹਾਨੂੰ ਥੋੜਾ ਜਿਆ ਬੋਲਣ ਚ ਨਹੀਂ ਬੜਾ ਤੁਸੀਂ ਚੰਗਾ ਬੋਲਣ ਚ ਵਿਸ਼ਵਾਸ ਨਹੀਂ ਰੱਖਦੇ ਨਹੀਂ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਈ ਪੰਜਾਬ ਦੇ ਵਿੱਚ ਤੇ ਤੁਹਾਡਾ ਆ ਹਸ਼ਰ ਹੋ ਜਾਏ ਅੱਜ ਤੱਕ ਮਜੀਠੇ ਰੈਲੀ ਕਰਨੇ ਤੁਹਾਡੇ ਕੋਈ ਹਜ਼ਾਰ ਬੰਦਾ ਨਹੀਂ ਇਕੱਠਾ ਆਇਆ ਜਿੱਥੇ ਤੇ 10-10 ਹਜ਼ਾਰ ਦੇ ਕਾਫੀ ਹੁੰਦੇ ਰਹਿ ਤੇ ਬਾਦਲ ਸਾਹਿਬ ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ ਜੁਮੇਆ ਜੇ ਤੁਸੀਂ ਅਮਰ ਧਾਰੀ ਸੇਖੋ ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵ ਜਦੋਂ ਬੇਦਬੀ ਹੋਇਆ ਤੁਸੀਂ ਰੱਜ ਕੇ ਝੂਠ ਬੋਲਿਆ ਜਦੋਂ 328 ਰੁਪਏ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ ਤੇ ਤੁਹਾਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ ਜੇ ਤੁਸੀਂ ਇੱੱਡੇ ਇੱਕ ਪੰਥਕ ਪ੍ਰਧਾਨ ਖਵਾਉਣ ਵਾਲੇ ਤੇ ਤੁਸੀਂ ਮੈਨੂੰ ਦੱਸੋ 300 328 ਰੁਪਏ ਦੇ ਕੀਤਾ ਕੀ ਜੇ ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮੱਤੇਵਾਲਾ ਕੌਣ ਸੀ ਜੀ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਕਾਂਗਦੀਲ ਦੇ ਪ੍ਰਧਾਨ ਖਵਾਉਂਦੇ ਜੀ ਉਹਦਾ ਪਰਿਵਾਰ 750 ਤੋਂ ਦੋਜੀਸੋਂ ਇਸ ਕਰਕੇ ਨਿਰਵਾ ਸ਼ਾਮਲ ਹੋ ਗਿਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਨ ਜਿੱਤ ਲਿਆ 328 ਰੁਪਏ ਦਾ ਤਾਂ ਕੈਪਟਨ ਮਰਦਨ ਸਿੰਘ ਤੇ ਨਾ ਬਲਕੇ ਸਿੱਟਾ ਬਣਾਈ ਗਏ ਤੇ ਰਫਾ ਦਫਾ ਕਰੀ ਗਏ ਤੁਸੀਂ ਕੀ ਕੀਤਾ ਜੀ ਦੂਜੀ ਗੱਲ ਤੁਸੀਂ ਗੱਲ ਕਰਕੇ ਗਏ ਮੈਨੂੰ ਕਹੇ ਜੀ ਇਹ ਸਕੂਟਰ ਤੇ ਆਇਆ ਸੀ ਮੇਰਾ ਵੀਰ ਵੇਖੋ ਜਦੋਂ ਤੁਸੀਂ ਵੀ ਜੰਮੇ ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਜੰਮੇ ਜੰਮੇ ਸਾਰੇ ਇਹ ਧਰਤੀ ਦੇ ਹੀ ਆ ਇਹ ਧਰਤੀ ਤੋਂ ਪੈਦਾ ਹੋਏ ਹੌਲੀ ਹੌਲੀ ਕੋਈ ਸਾਈਕਲ ਤੇ ਉੱਠਿਆ ਕੋਈ ਸਕੂਟਰ ਤੇ ਆਇਆ ਕੋਈ ਟਰੈਕਟਰ ਤੇ ਆਇਆ ਕੋਈ ਗੱਡੀ ਤੇ ਆਇਆ ਕੋਈ ਜਹਾਜ਼ਾਂ ਤੇ ਚੜ ਜਦੋਂ 2004 ਦੇ ਵਿੱਚ ਜਦੋਂ ਕਰਨਪਰਾਵਰ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਸਰ ਮੈਂ ਤੁਹਾਡੇ ਘਰ ਗਿਆ ਤੁਹਾਡੇ ਘਰ ਦੇ ਜਿਹੜੇ ਕੰਡ ਵਿੱਚ ਡਰਾਈਵਿੰਗ ਰੂਮ ਦੇ ਵਿੱਚ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾਲ ਐਡੇ ਐਡੇ ਖੇਪੜੂ ਤੋੜ ਗਏ ਸੀ ਇਹ 2004 ਦੀਆਂ ਗੱਲਾਂ ਕਰਦਾ 2007 'ਚ ਤੁਹਾਡੀ ਇਲੈਕਸ਼ਨ ਆ ਗਈ ਬਾਅਦ 'ਚ ਸਰਕਾਰ ਆ ਗਈ 10 ਸਾਲ ਤੁਸੀਂ ਮੈਂ ਕਹਿਣਾ ਨਹੀਂ ਚਾਹਦਾ ਜੋ ਤੁਸੀਂ ਲੁੱਟਿਆ ਕੁੱਟਿਆ ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ ਤੁਹਾਡੇ ਸੁਖ ਵਿਲੇ ਬਣ ਗਏ ਧਣੀਆਂ ਘੜਗਾਉਂ ਪੁੱਟਿਆਂ ਪੈ ਗਿਆਂ ਬਾਦਲ ਸਾਹਿਬ ਇਹੋ ਜੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ ਤੁਸੀਂ ਸਾਨੂੰ ਸਕੂਟਰ ਤੇ ਦੱਸਦੇ ਤੁਸੀਂ ਕੀ ਸੀਗੇ ਪਹਿਲਾਂ ਤੇ ਕੀ ਗੱਲ ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ ਬੋਲਾ ਬੱਲੇ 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 ਚਕਾਉਣਾ ਕਿਨੇ ਨਾ ਤੁਹਾਡੀ ਕਦੇ ਕਹੇ ਨੇ ਸੁਣੀ ਨਾ ਤੁਹਾਡਾ ਸਮਾਂ ਆਉਣਾ ਤੁਸੀਂ ਰੱਬ ਦੇ ਧੱਕੇ ਹੋ ਉਹਨੂੰ ਰੱਬ ਦੇ ਧੱਕੇ ਰੱਬ ਦੇ ਧੱਕੇ ਨਾਲ ਕਦੀ ਸਮਾਂ ਨਹੀਂ ਆਉਂਦਾ ਲੋਕ ਓਦਾਂ ਕਦੇ ਨੀ ਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾ ਸਕਦਾ ਤੇ ਜਿਹੜੀਆਂ ਪੁਲਸ ਨਹੀਂ ਤੁਸੀਂ ਗੱਲ ਕਰਦੇ ਹੋ ਤੁਸੀਂ ਇੱਕ ਡੀਐਸਪੀ ਨੂੰ ਧਮਕੀ ਮਾਰ ਕੇ ਗਏ ਹੋ ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ ਸਾਡੇ ਨਾਲ ਪੰਗੇ ਲੈਂਦੀ ਤੁਸੀਂ ਕਾਲੀ ਦਲ ਦੇ ਪ੍ਰਧਾਨ ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀਓ ਸਾਡੇ ਨਾਲ ਪੰਗੇ ਲੈਂਦੀ ਇਹ ਗੱਲਾਂ ਛੋਪਾ ਦਿੰਦੀਆਂ ਸਾਡੇ ਹਲਕੇ ਦੇ ਵਿੱਚ ਕਿ ਜਨਾਨੀ ਐਮਐਲਏ ਉਹ ਅਹੀਂ ਉਹਨੂੰ ਭੈਣ ਕਹ ਕੇ ਪਰਚਾਈ ਕਹ ਕੇ ਬੋਲਦੇ ਆ ਅਹੀਂ ਥੜੀ-ਥੜੀ ਇਹੋ ਜਿਹਾ ਲਫ਼ਜ਼ ਬੋਲਦੇ ਕੋਈ ਐ ਕਰਦੀ ਉਹ ਜੇ ਕਰਦੀ ਬਹੁਤ ਕੁਝ ਕਰਦੇ ਅਹੀਂ ਤੇ ਨਹੀਂ ਬੋਲਦੇ ਅਹੀਂ ਇਹਨੇ ਕਿ ਨਹੀਂ ਭਾਈ ਲੋਕ ਸਭ ਕੁਝ ਜਾਣਦੇ ਆ ਬਾਦਲ ਸਾਹਿਬ ਇਹਨਾਂ ਗੱਲਾਂ ਦੇ ਨਾਲ ਥੋੜਾ ਜਿਹਾ ਖਾਸ ਧਿਆਨ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਵਾਚ ਲਿਆ ਕਰੋ ਵਹੀ ਗੱਲ ਮੈਂ ਤੁਹਾਨੂੰ ਅੱਜ ਦੱਸ ਦਵਾਂ ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਨੇਰੀ ਆਈ ਆ ਬਾਦਲ ਸਾਹਿਬ ਤੁਹਾਡੇ ਤੋਂ ਵੱਡਾ ਤੁਹਾਨੂੰ ਕੋਈ ਲੀਡਰ ਨਹੀਂ ਰਹਿ ਗਿਆ ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਈ ਕੋਈ ਲੀਡਰ ਨਹੀਂ ਤੁਸੀਂ ਆਏ ਹੋ ਅੱਜ ਹਲੋ ਆਈ 14 ਤਰੀਕ ਨੂੰ ਲੋਕਾਂ ਕੋਲੋਂ ਵੋਟਾਂ ਪਉਣੀਆਂ 17 ਨੂੰ ਨਤੀਜਾ ਨਾ ਇਹ ਹੁਣ ਰੱਬ ਦੱਸੂਗਾ ਇਹ ਚਪੇੜ ਤਲਵੀਰ ਸੋਦੇ ਮੋਢੇ ਵਜਦੀ ਆ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੋਢੇ ਵਜਦੀ ਆ ਤੂੰ ਸਪੈਸ਼ਲ ਜਿੱਥੇ ਦੇ ਵਿੱਚ ਆ ਇਹ ਹੁਣ ਰੱਬ ਦੱਸੋ ਰਹੀ ਗੱਲ ਤੁਸੀਂ ਕਹੇ ਕਹਿੰਦੇ ਜਿਵੇਂ ਕਿ ਮੈਂ ਤਲਵੀਰ ਨੂੰ ਕਦੀ ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣੇ ਕਹਿੰਦੇ ਤੇਰੀ ਪਾਰਟੀ ਚ ਲੈਣ ਗਿਆਊਗਾ ਤੇਰੀ ਕਿਹੜੀ ਪਾਰਟੀ ਆ ਤੇ ਕਿਹੜੀ ਪਾਰਟੀ ਦੀ ਗੱਲ ਕਰਦਾ ਤੇਰੀ ਪਾਰਟੀ ਪੂਟੀ ਕੋਈ ਨਹੀਂ ਰਹੀ ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ